ਬਿਲਕੁਲ ਭਾਜੀ, ਮੈਡਮ ਸਹੀ ਕਹਿ ਰਹੇ ਨੇ। ਕਿਉਂ ਕਰਨਵੀਰ, ਅਸੀਂ ਕਿੰਨੀ ਵਾਰੀ ਇੱਥੇ ਆਏ ਆ, ਕਦੀ ਸਾਨੂੰ ਸਵਾਦ ਆਇਆ ਇੱਥੇ ਖਾਣੇ ਦਾ?
ਸਹੀ ਗੱਲ ਹੈ। ਨਾ।
ਪਰ ਅੱਜ ਜਦੋਂ ਮੈਡਮ ਰਿਜ਼ੋਰਟ ਦੇ ਵਿੱਚ ਮੈਨੇਜਰ ਬਣ ਕੇ ਆਏ ਆ ਤੇ ਮਜ਼ਾ ਹੀ ਆ ਗਿਆ।
ਸਹੀ ਗੱਲ ਹੈ।
ਉਤੋਂ ਇੰਨਾ ਖਾਣਾ ਕਿੱਡਾ ਸਵਾਦ ਸਾਨੂੰ ਖਵਾਇਆ, ਤੇ ਮੈਡਮ ਦੇ ਨਾਲ ਤੇ ਰੌਣਕ ਹੀ ਕਿੰਨੀ ਵੱਧ ਗਈ ਇੱਥੇ ਦੀ, ਹੈਨਾ?
ਸਹੀ ਗੱਲ ਹੈ।
What you mean? ਕੀ ਕਹਿਣਾ ਚਾਹੁੰਦੇ ਤੁਸੀਂ?
ਮੈਡਮ, ਆਪਾਂ ਤੇ ਸਗੋਂ ਤੁਹਾਡੇ ਵੱਲ ਦੀ ਗੱਲ ਕੀਤੀ ਹੈ ਕਿ ਕੁੜੀਆਂ ਕੰਮ ਕਰਨਗੀਆਂ ਤਾਂ ਹੀ ਉਹ ਤੇ ਸਮਾਜ ਅੱਗੇ ਵਧੇਗਾ। ਆਪਾਂ ਤੁਹਾਨੂੰ ਕਿਹਾ ਥੋੜੀ ਹੈ ਕੁਝ। ਫਿਰ ਵੀ ਜੇ ਤੁਹਾਨੂੰ ਫੀਲ ਹੋਇਆ ਤੇ ਆਮ ਸੌਰੀ।
ਗਗਨ, ਤੈਨੂੰ ਸ਼ਰਮ ਨਹੀਂ ਆਉਂਦੀ? ਤੇਰੇ ਸਾਹਮਣੇ ਤੇਰੀ ਫਰੈਂਡ ਦੀ ਇਦਾਂ ਬੇਇੱਜ਼ਤੀ ਕੀਤੀ, ਤੈਨੂੰ ਜਮਾ ਹੀ ਨਹੀਂ ਆਇਆ।
ਹਜੇ ਤੇ ਤੈਨੂੰ ਹਜੇ ਬਹੁਤ ਕੁਝ ਝੱਲਣਾ ਪੈਣਾ ਵਾ। ਇਹ ਤੇ ਕੁਝ ਨਹੀਂ ਆ। ਹੁਣ ਲੱਗਾ ਨਾ ਪਤਾ ਕੁੜੀਆਂ ਨੂੰ ਕਿਉਂ ਨਹੀਂ ਕੰਮ ਕਰਨਾ ਚਾਹੀਦਾ।
ਲਾਨਤ ਆ ਗਗਨ ਤੇਰੇ ਵਰਗੀ ਸੋਚ ਵਾਲੇ ਮੁੰਡਿਆਂ ਤੇ।
ਕੋਈ ਨਹੀਂ, ਲਾਹਨਤੀ ਸਹੀ, ਪਰ ਤੂੰ ਅੱਖੀਂ ਵੇਖ ਲਿਆ ਨਾ ਕਿ ਮੈਂ ਕਾਹਤੋਂ ਕਹਿੰਦਿਆ ਵਾਂ ਤੇ ਕੁੜੀਆਂ ਨੂੰ ਕਿਉਂ ਨਹੀਂ ਜੋਬ ਕਰਨੀ ਚਾਹੀਦੀ। ਮੈਂ ਇਸ ਰੀਜ਼ਨ ਕਰਕੇ ਦਿਆਂ ਕਹਿਣ, ਜੇ ਬੰਦਾ ਜਨਾਨੀ ਨੂੰ ਵਿਆਹ ਕੇ ਲਿਆ ਸਕਦਾ ਨਾ ਤੇ ਉਹਨੂੰ ਖਵਾ ਵੀ ਸਕਦਾ ਵਾ। ਤੇਰੇ ਬੰਦੇ ਨੇ ਤਾਂ ਤੈਨੂੰ ਕੰਮ ਤੇ ਤੋਰਿਆ ਵਾ।
ਹੈਲੋ, ਖੜਾ ਹੋ।
ਹਾਂ।
ਬੋਲਣ ਕਿੱਦਾਂ ਡਿਆ ਤੂੰ?
ਤੂੰ ਕੌਣ ਆ ਓਏ?
ਮੈਂ ਜੋ ਵੀ ਹਾਂ, ਤੈਨੂੰ ਇਹ ਨਹੀਂ ਪਤਾ ਇੱਕ ਲੇਡੀਜ਼ ਨਾਲ ਗੱਲ ਕਿੱਦਾਂ ਕਰੀਦੀ ਹੈ?
ਉਹ ਮੇਰੀ ਫਰੈਂਡ ਆ ਓਏ ਉਹ। ਤਾਂ ਵਾਈਫ ਆ, ਕੀ ਗੱਲ ਆ?
ਤੇ ਮੇਰੀ ਵਾਈਫ ਆ ਉਹ।
ਕਮਾਈ ਥੋੜੀ ਪੈਂਦੀ ਆ ਜਨਾਨੀ ਨੂੰ, ਚੂੜਾ ਵੀ ਨਹੀਂ ਲੱਥਾ, ਕੰਮ ਤੇ ਤੋਰਤਾ ਹੀ ਉਹ।
ਗਗਨ, ਸ਼ਰਮ ਕਰ ਲਾ, ਉਹ ਮੇਰਾ ਹਸਬੰਡ ਆ।
ਤੇ ਹਸਬੰਡ ਆ ਤੇ ਤੇਰਾ ਹਸਬੰਡ ਕਿੱਦਾਂ ਬੋਲਣ ਡਿਆ ਮੇਰੇ ਨਾਲ?
ਮੇਰੀ ਸੁਣ ਲੈ ਗੱਲ, ਅੱਜ ਤੇ ਇਦਾਂ ਗੱਲ ਕਰ ਲਈ ਓ, ਅੱਗੇ ਤੋਂ ਜੇ ਮੈਂ ਸੁਣ ਲਿਆ ਨਾ ਤੇ ਪੁੱਤ ਆਪਣੀ ਖੈਰ ਨਹੀਂ ਤੇਰੀ।
ਆਹੋ, ਮੈਂ ਤਾਂ ਰੋਜ਼ ਇਹਨੂੰ ਆਣ ਕੇ ਗੱਲਾਂ ਸੁਣਾਉਣਾ ਤੇ ਉਹਨੂੰ ਪੁੱਛ ਕਿੰਨੇ ਚਿਰਾਂ ਬਾਅਦ ਮੈਨੂੰ ਮਿਲੀ ਆ।
ਤੂੰ ਨਾ ਆਪਣੀ ਥੋੜੀ ਜਿਹੀ ਟੋਨ ਚੇਂਜ ਕਰ ਲੈ, ਬੋਲਣ ਦੀ ਅਕਲ ਸਿੱਖ ਲੈ, ਕਿੱਦਾਂ ਗੱਲ ਕਰੀਦੀ ਇੱਕ ਲੇਡੀਜ਼ ਨਾਲ।
ਮੈਂ ਤਾਂ ਇੱਦਾਂ ਗੱਲ ਕਰਨੀ ਓ, ਜੋ ਤੇਰੇ ਕੋਲ ਹੁੰਦਾ ਕਰ ਲਾ। ਨਾਲੇ ਮੈਂ ਨਹੀਂ ਉਹਨੂੰ ਬੁਲਾਇਆ, ਉਹ ਆਪ ਆਈ ਮੇਰੇ ਕੋਲ, ਪੁੱਛ ਲੈ ਭਾਵੇਂ ਤੇਰੇ ਮੂੰਹ ਤੇ ਖਲੋਤੀ ਆ।
ਤੇ ਜੇ ਉਹ ਆਪ ਆਈ, ਤੈਨੂੰ ਇਹ ਨਹੀਂ ਪਤਾ ਉਹਦੀ ਇੱਜ਼ਤ ਕਿੱਦਾਂ ਕਰਨੀ ਮੈਂ?
ਉਹਨੂੰ ਪੁੱਛ ਕਿੱਦਾਂ ਬੋਲੀ ਉਹ, ਪੁੱਛ ਉਹਨੂੰ ਜਰਾ।
ਮੇਰੀ ਗੱਲ ਸੁਣ, ਤੂੰ ਘਰੇ ਵੀ ਏਦਾਂ ਗੱਲ ਕਰਦਾ ਆਪਣੀ ਜਨਾਨੀ ਨਾਲ?
ਆਹੋ, ਮੈਂ ਇੱਦਾਂ ਗੱਲ ਕਰਦਾ ਸੀ।
ਤੈਨੂੰ ਬੋਲਣ ਦੀ ਅਕਲ ਨਹੀਂ। ਤੇਰੇ ਕੋਲ ਜੇ ਉਹ ਆ ਕੇ ਬੈਠੀ ਆ, ਤੈਨੂੰ ਜਾਣਦੀ ਆ ਤੇ ਆ ਕੇ ਬੈਠੀ ਆ, ਨਹੀਂ ਤਾਂ ਐਰੇ ਗੈਰੇ ਨੂੰ ਤੇ ਉਹ ਬੁਲਾਉਂਦੀ ਵੀ ਨਹੀਂ ਆ।
ਮੈਂ ਆਪ ਆਇਆ ਇੱਥੇ ਕੰਮ ਆਪਣੇ, ਮੈਂ ਨਹੀਂ ਉਹਨੂੰ ਬੁਲਾਇਆ, ਪੁੱਛ ਉਹਨੂੰ।
ਤੂੰ ਨਹੀਂ ਬੁਲਾਇਆ। ਮੇਰੀ ਸੁਣ ਲੈ ਗੱਲ, ਜਿੱਥੇ ਮਰਜ਼ੀ ਇਹ ਕੰਮ ਕਰੇ, ਇਹ ਕੰਮ ਮਾੜਾ? ਦੱਸ ਮੈਨੂੰ ਪਹਿਲਾਂ। ਇੱਜ਼ਤ ਵਾਲਾ ਕੰਮ ਆ, ਉਹਦੀ ਮਰਜ਼ੀ ਆ ਜਿਹੜਾ ਮਰਜ਼ੀ ਕੰਮ ਕਰੇ, ਤੂੰ ਕੌਣ ਹੋਵੇ?
ਤੇ ਕਰੇ, ਮੈਨੂੰ ਕੀ ਆ? ਮੇਰੀ ਕਿਹੜਾ ਕੋਈ ਲੱਗਦੀ? ਮੇਰੇ ਨਾਲ ਜੋ ਮਰਜ਼ੀ ਜਿਹੜਾ ਮਰਜ਼ੀ ਕੰਮ ਕਰੇ।
ਤੇ ਤੂੰ ਬੋਲਦਾ ਕਿੱਦਾਂ? ਨਾਲੇ ਮੇਰੀ ਸੁਣ ਲੈ ਗੱਲ, ਤੇਰੇ ਵਰਗੇ ਬੰਦੇ ਸਮਾਜ 'ਚ ਹੋਣ ਨਾ ਤੇ ਔਰਤ ਸੇਫ ਨਹੀਂ ਆ। ਜੇ ਮੇਰੇ ਹੁੰਦਿਆਂ ਇਹਦੀ ਕੋਈ ਹਵਾ ਵਾਲੀ ਤੱਕ ਗਿਆ ਤੇ ਮੇਰੇ ਤੋਂ ਬੁਰਾ ਕੋਈ ਨਹੀਂ, ਮੈਂ ਤੈਨੂੰ ਦੱਸਦਾ ਹੀ। ਨਾਲੇ ਹਾਂ, ਹੁਣ ਤੇ ਤੂੰ ਏਦਾਂ ਗੱਲ ਕਰ ਲਈ ਊ, ਜੇ ਅੱਗੇ ਤੋਂ ਤੈਨੂੰ ਮੈਂ ਏਦਾਂ ਗੱਲ ਕਰਦੇ ਵੇਖ ਲਿਆ ਤੇ ਤੈਨੂੰ ਮੈਂ ਦੱਸ ਦੂੰ ਮੈਂ ਕੌਣ ਆ।
ਉਹ ਚੱਲ ਓਏ, ਤੇਰੇ ਵਰਗੇ ਵੀਹ ਵੇਖੇ ਮੈਂ।
ਪਤਾ ਨਹੀਂ ਕਿੱਥੋਂ ਆ ਜਾਂਦੇ, ਬੋਲਣ ਦੀ ਇਹਨਾਂ ਨੂੰ ਅਕਲ ਨਹੀਂ ਆ।
ਸੇਵਕ, ਤੁਸੀਂ ਇੱਥੇ?
ਮੈਂ ਉਹ ਰੋਟੀ ਲੈ ਕੇ ਆਇਆ ਤੇਰੀ, ਤੂੰ ਸਵੇਰ ਦਾ ਕੁਝ ਨਹੀਂ ਖਾਧਾ ਤੇ ਦੀਦੀ ਨੇ ਭੇਜੀ ਆ।
ਹਾਂਜੀ।
ਉਹ ਲੈ। ਤੇ ਨਾਲੇ ਜਦੋਂ ਤੂੰ ਰਾਤ ਨੂੰ ਘਰੇ ਜਾਣਾ ਹੈ ਨਾ, ਤੇ ਮੈਨੂੰ ਦੱਸ ਦੀ, ਮੈਂ ਤੈਨੂੰ ਲੈਣ ਆ ਜਾਊਂਗਾ।
ਹਾਂਜੀ। ਹਾਂਜੀ, ਮੈਂ ਤੁਹਾਨੂੰ ਫੋਨ ਕਰ ਦਾਂਗੀ।
ਹਾਂ, ਮੈਨੂੰ ਕਾਲ ਕਰ ਦੀ। ਤੇ ਆ ਖਾਓ ਰੋਟੀ ਪਾਣੀ, ਤੁਸੀਂ ਸਵੇਰ ਦਾ ਕੁਝ ਨਹੀਂ ਖਾਧਾ। ਨਾਲੇ ਸਿਮਰਤ, ਮੇਰੀ ਗੱਲ ਸੁਣ।
ਹਾਂਜੀ।
ਇਦਾਂ ਤੇ ਤੈਨੂੰ ਬਹੁਤ ਜਾਣੇ ਟੱਕਰਨਗੇ ਤੇ ਤੂੰ ਕਿਸੇ ਵੀ ਗੱਲ ਦੀ ਟੈਨਸ਼ਨ ਨਹੀਂ ਲੈਣੀ। ਤੂੰ ਜੋ ਕੰਮ ਕਰਨਾ ਆਪਣੇ ਧਿਆਨ ਨਾਲ ਕਰ, ਮੈਨੂੰ ਨਹੀਂ ਪਤਾ ਆਪਣਾ ਰਿਸ਼ਤਾ ਕਿੱਥੋਂ ਤੱਕ ਨਿਕਲਣਾ। ਜੋ ਤੇਰਾ ਦਿਲ ਕਰਦਾ ਤੂੰ ਕਰ, ਜਿੱਥੇ ਤੈਨੂੰ ਮੇਰੀ ਲੋੜ ਪਊਗੀ ਮੈਂ ਤੇਰੇ ਨਾਲ ਖਲੋਤਾ ਹਾਂ। ਬਸ ਮੈਨੂੰ ਇੱਕ ਵਾਰੀ ਦੱਸ ਦੇ ਵੀ ਮੈਨੂੰ ਆਹ ਪ੍ਰੋਬਲਮ ਹੈ।
ਕਿਹੜੇ ਵਹਿਮ 'ਚ ਸਿਮਰਤ ਤੁਰੀ ਫਿਰਦੀ ਸੀ। ਮੈਂ ਤੇ ਇੰਨਾ ਕੁ ਸੋਚ ਕੇ ਬੈਠੀ ਸੀ ਕਿ ਮੈਂ ਸੇਵਕ ਨੂੰ ਤਲਾਕ ਦੇ ਕੇ ਮੈਂ ਇਹਦੇ ਨਾਲ ਨਹੀਂ ਰਹਿਣਾ, ਮੈਂ ਚਾਹੇ ਆਪਣੀ ਇਕੱਲੀ ਜ਼ਿੰਦਗੀ ਬਤੀਤ ਕਰ ਲੈਣੀ, ਪਰ ਮੈਂ ਇਹਦੇ ਨਾਲ ਨਹੀਂ ਰਹਿਣਾ ਸੀ। ਪਰ ਉਸ ਦਿਨ ਜਦੋਂ ਮੈਂ ਗਗਨ ਨੂੰ ਵੇਖਿਆ, ਮੇਰੇ ਮਨ 'ਚ ਫੇਰ ਇੱਕ ਉਮੀਦ ਜਾਗੀ ਕਿ ਮੈਂ ਗਗਨ ਨੂੰ ਕਹੂੰ, ਗਗਨ, ਰਾਧਾ ਨੂੰ ਤਲਾਕ ਦੇ ਦੇ, ਮੈਂ ਤੈਨੂੰ ਪਿਆਰ ਕਰਦੀ ਹਾਂ, ਮੈਂ ਤੇਰੇ ਨਾਲ ਰਹਿਣਾ ਚਾਹੁੰਦੀ ਹਾਂ। ਪਰ ਗਗਨ ਦਾ ਉਹ ਰੂਪ ਵੇਖ ਕੇ ਮੇਰਾ ਖੁਦ ਦੀ ਪਸੰਦ ਤੋਂ ਇੰਨਾ ਕੁ ਜ਼ਿਆਦਾ ਮਨ ਖਰਾਬ ਹੋਇਆ ਕਿ ਮੈਂ ਇਹੋ ਜਿਹੇ ਮੁੰਡੇ ਨੂੰ ਪਸੰਦ ਕਰਦੀ ਸੀ ਜਿਹੜਾ ਇੱਕ ਕੁੜੀ ਨੂੰ ਜੇ ਕੋਈ ਕੰਮ ਕਰਨਾ ਚਾਹੁੰਦੀ ਆ ਤਾਂ ਉਹਨੂੰ ਇੱਦਾਂ ਦੀ ਸੋਚ ਰੱਖਦਾ ਵਾ। ਸਿਮਰਤ, ਤੂੰ ਇਹੋ ਜਿਹੇ ਮੁੰਡੇ ਨੂੰ ਚਾਹੁੰਦੀ ਰਹੀ ਜਿਹਨੂੰ ਇੱਕ ਜਨਾਨੀ ਦੀ ਇੱਜ਼ਤ ਕਰਨ ਦਾ ਨਹੀਂ ਪਤਾ। ਉਹ ਤੇ ਆਪਣੀ ਜਨਾਨੀ ਨਾਲ ਇੰਨਾ ਗੰਦਾ ਬੋਲਦਾ ਵਾ, ਤੇ ਜੇ ਤੂੰ ਉਹਨਾਂ ਨਾਲ ਵਿਆਹੀ ਜਾਂਦੀ ਤੇ ਤੇਰਾ ਕੀ ਹਾਲ ਹੋਣਾ ਸੀ? ਮੈਂ ਤੇ ਇਹੋ ਸੋਚਦੀ ਆ ਕਿ ਸ਼ੁਕਰ ਹੈ ਪਰਮਾਤਮਾ ਦਾ, ਜੋ ਕਰਦਾ ਸਹੀ ਕਰਦਾ। ਜੇ ਮੇਰਾ ਕਿੰਨਾ ਮੇਰੇ ਸਿਰ ਤੇ ਭੂਤ ਸਵਾਰ ਸੀ ਕਿ ਮੈਂ ਗਗਨ ਨਾਲ ਵਿਆਹ ਕਰਾਉਣਾ, ਜੇ ਉਸ ਟਾਈਮ ਮੇਰਾ ਗਗਨ ਨਾਲ ਵਿਆਹ ਹੋ ਜਾਂਦਾ ਨਾ ਤੇ ਮੈਂ ਸਾਰੀ ਉਮਰ ਪਛਤਾਉਣਾ ਸੀ। ਪਰ ਕਹਿੰਦੇ ਹੁੰਦੇ ਨਾ, ਰੱਬ ਜੋ ਕਰਦਾ ਚੰਗਾ ਹੀ ਕਰਦਾ।
ਤੇ ਇੱਕ ਪਾਸੇ ਸੇਵਕ, ਜਦੋਂ ਸਭ ਤੋਂ ਜ਼ਿਆਦਾ ਲੋੜ ਉਹਨੂੰ ਮੇਰੀ ਸੀ ਤੇ ਮੈਂ ਉਸ ਵਕਤ ਉਹਨੂੰ ਕਿੰਨਾ ਮਾੜਾ ਚੰਗਾ ਕਹਿੰਦੀ ਰਹੀ। ਜਦੋਂ ਉਹਦੀ ਦੀਦੀ ਹੋਸਪਿਟਲ ਸੀ, ਮੌਤ ਦੇ ਕਰਾਰ 'ਚ ਸੀ, ਮੈਂ ਉਦੋਂ ਵੀ ਉਹਨਾਂ ਮਾੜਾ ਚੰਗਾ ਕਹਿੰਦੀ ਰਹੀ ਕਿ ਨਹੀਂ, ਮੈਂ ਇੱਥੇ ਜਾਣਾ, ਮੈਂ ਉੱਥੇ ਜਾਣਾ। ਪਰ ਉਸ ਬੰਦੇ ਨੇ ਇੱਕ ਵਾਰੀ ਉਫ ਨਹੀਂ ਕੀਤੀ ਕਿ ਸਿਮਰਤ, ਤੂੰ ਮੇਰੇ ਨਾਲ ਚੱਲ। ਜਦੋਂ ਸੇਵਕ ਨੂੰ ਸਭ ਤੋਂ ਜ਼ਿਆਦਾ ਜ਼ਰੂਰਤ ਮੇਰੀ ਸੀ, ਮੈਂ ਉਹਦੇ ਇੱਕ ਵਾਰੀ ਮੋਢੇ 'ਤੇ ਹੱਥ ਰੱਖ ਕੇ ਇਹ ਨਹੀਂ ਕਿਹਾ ਕਿ ਨਹੀਂ ਸੇਵਕ, ਮੈਂ ਤੁਹਾਡੇ ਨਾਲ ਆ। ਮੈਨੂੰ ਤਾਂ ਉਸ ਟਾਈਮ ਉਹਦੀ ਹਿੰਮਤ ਬਣਨਾ ਚਾਹੀਦਾ ਸੀ ਜਦੋਂ ਇਸ ਚੀਜ਼ 'ਚੋਂ ਲੰਘਣ ਦਿਆ ਸੀ। ਪਰ ਮੈਂ ਬੜੀ ਵੱਡੀ ਗਲਤੀ ਕਰਤੀ ਇੰਨੇ ਚੰਗੇ ਇਨਸਾਨ ਨਾਲ ਇੰਨੀ ਮਾੜੀ ਕਰਕੇ। ਅੱਜ ਤੱਕ ਮੈਂ ਭੂਆ ਜੀ ਨੂੰ ਵੀ ਗਲਤ ਕਹਿੰਦੀ ਰਹੀ ਕਿ ਨਹੀਂ ਭੂਆ ਜੀ, ਤੁਸੀਂ ਮੇਰਾ ਸੇਵਕ ਨਾਲ ਰਿਸ਼ਤਾ ਕਰਕੇ ਬਹੁਤ ਗਲਤ ਕੀਤਾ। ਪਰ ਅੱਜ ਮੈਨੂੰ ਅਹਿਸਾਸ ਹੋਣ ਦਿਆ, ਕਹਿੰਦੇ ਹੁੰਦੇ ਨਾ, ਵੱਡੇ ਜੋ ਵੀ ਵੇਖਦੇ ਆ ਨਾ, ਸੋਚ ਸਮਝ ਕੇ ਵੇਖਦੇ ਆ। ਉਹਨਾਂ ਨੇ ਸੇਵਕ ਨਾਲ ਮੇਰਾ ਰਿਸ਼ਤਾ ਬਹੁਤ ਵਧੀਆ ਕੀਤਾ। ਨਹੀਂ, ਇਹ ਸੇਵਕ ਹੀ ਪਾਉਣਗੇ ਹੁਣ। ਮੇਰਾ ਇਰਾਦਾ ਵਾ ਕਿ ਅੱਜ ਮੈਂ ਸੇਵਕ ਨੂੰ ਆਪਣੇ ਦਿਲ ਦੀ ਗੱਲ ਦੱਸ ਹੀ ਦੇਵਾਂ। ਮੈਂ ਵੀ ਕਿੱਡੀ ਪਾਗਲ ਹੀ ਸਿਮਰਤ। ਮੈਂ ਇਹ ਸੋਚਦੀ ਸੀ ਕਿ ਕਿਸੇ ਨਾਲ ਗੱਲਬਾਤ ਕਰਨ ਨਾਲ, ਬਹਿਣ ਖਲੋਣ ਨਾਲ, ਚਾਹੇ ਗਗਨ ਮੇਰੇ ਨਾਲ ਪੜ੍ਹਦਾ ਰਿਹਾ ਸੀ, ਪਰ ਮੈਨੂੰ ਤਾਂ ਇਹੋ ਲੱਗਦਾ ਹੈ ਕਿ ਸ਼ਾਇਦ ਇਹਨੂੰ ਪਿਆਰ ਕਹਿੰਦੇ ਆ, ਪਰ ਨਹੀਂ, ਉਹ ਪਿਆਰ ਨਹੀਂ। ਰਿਸ਼ਤਾ ਤੇ ਉਹ ਹੁੰਦਾ ਵਾ ਜਿਹੜਾ ਰੂਹਾਂ ਦਾ ਹੋਵੇ, ਜਿਹੜਾ ਰੱਬ ਨੇ ਪ੍ਰਵਾਨ ਕੀਤਾ ਹੋਵੇ। ਮੈਂ ਅੱਜ ਨਾ ਸੇਵਕ ਨੂੰ ਆਪਣੇ ਦਿਲ ਦੀ ਗੱਲ ਦੱਸ ਹੀ ਦੇਣੀ ਆ। ਅੱਗੇ ਮੈਂ ਵੇਖਣ ਆ, ਤਿੰਨ ਚਾਰ ਦਿਨ ਹੋ ਗਏ ਆ, ਸੇਵਕ ਮੇਰੇ ਨਾਲ ਚੰਗੀ ਤਰ੍ਹਾਂ ਬੋਲਣ ਹੀ ਨਹੀਂ ਦੇ। ਅੱਜ ਮੈਂ ਨਾ ਸੇਵਕ ਨਾਲ ਗੱਲ ਕਰ ਹੀ ਲੈਣੀ ਆ। ਦੀਦੀ।
ਹਾਂ ਸਿਮਰਤ, ਹਾਏ ਬੜੀ ਸੋਹਣੀ ਲੱਗਣ ਨਹੀਂ ਹੈ। ਅੱਜ ਤੇ ਚਿਹਰੇ ਤੇ ਰੌਣਕ ਹੀ ਵੱਖਰੀ ਜੀ ਹੈ। ਸੱਚੀ ਬੜੀ ਪਿਆਰੀ ਲੱਗਣ ਨਹੀਂ ਹੈ। ਰੋਜ਼ ਹੀ ਏਦਾਂ ਤਿਆਰ ਹੋਇਆ ਕਰ, ਕਿਤੇ ਮੇਰੀ ਨਜ਼ਰ ਨਾ ਲੱਗ ਜਾਵੇ।
ਹਾਂ।
ਹਾਂ ਦੱਸ।
ਸੇਵਕ ਕਿੱਥੇ ਆ?
ਸੇਵਕ?
ਹਾਂਜੀ।
ਸੇਵਕ ਇੱਥੇ ਹੀ ਹੋਏਗਾ, ਕੀ ਗੱਲ ਹੋ ਗਈ?
ਨਹੀਂ, ਵੈਸੇ ਉਹਨਾਂ ਨੂੰ ਮਿਲਣਾ ਸੀ, ਉਹ ਦਿਖਣ ਨਹੀਂ ਦੇ ਘਰ, ਕਿੱਥੇ ਗਏ?
ਇੰਨੀ ਬੇਚੈਨੀ ਅੱਜ ਅੱਗੇ ਨਹੀਂ ਕਦੀ ਦੇਖੀ। ਨਾਲ ਤੂੰ ਜੌਬ ਤੇ ਨਹੀਂ ਗਈ ਅੱਜ?
ਨਹੀਂ ਦੀਦੀ, ਮੈਂ ਜੌਬ ਨਹੀਂ ਕਰਨੀ।
ਸੱਚੀ?
ਹਾਂਜੀ, ਮੈਂ ਸੇਵਕ ਨਾਲ ਜਿਹੜਾ ਉਹ ਬਿਜ਼ਨਸ ਕਰਦੇ, ਮੈਂ ਉਹਨਾਂ ਨਾਲ ਉਹ ਬਿਜ਼ਨਸ ਕਰਨਾ ਵਾ।
ਸਿਮਰਤ, ਮੈਂ ਬੜੀ ਖੁਸ਼ ਹਾਂ ਸੱਚੀ ਇਹ ਸੁਣ ਕੇ ਕਿ ਤੂੰ ਇਹ ਸੇਵਕ ਦੇ ਨਾਲ ਕੰਮ ਕਰਨਾ ਚਾਹੁੰਦੀ ਆ। ਮੈਨੂੰ ਵੈਸੇ ਬੁਰਾ ਨਹੀਂ ਸੀ ਲੱਗਾ, ਤੂੰ ਜੋਬ ਵੀ ਕਰਦੀ ਸੀ, ਪਰ ਤੇਰਾ ਇਹ ਡਿਸੀਜਨ ਜ਼ਿਆਦਾ ਵਧੀਆ ਲੱਗਾ।
ਹਾਂਜੀ ਦੀਦੀ।
ਬਹੁਤ ਵਧੀਆ। ਮੈਂ ਸੇਵਕ ਨੂੰ ਬੁਲਾਨੀ ਆ, ਠੀਕ ਹੈ?
ਹਾਂਜੀ।
ਹਾਂ, ਖਲੋ ਤੂੰ ਇੱਥੇ ਹੀ, ਮੈਂ ਆਨੀ ਆ। ਸੇਵਕ, ਤੂੰ ਕਿੱਥੋਂ ਆਇਆ?
ਹਾਂਜੀ ਦੀਦੀ।
ਮੈਂ
ਮੈਂ ਬਸ ਆ ਦੋ ਮਿੰਟ ਬਾਹਰ ਗਿਆ, ਮੈਨੂੰ ਕੰਮ ਜਿਹਾ ਹੈ।
ਅੱਛਾ, ਤੈਨੂੰ ਨਾ ਸਿਮਰਤ ਬੜੀ ਦੇਰ ਦੀ ਉਡੀਕਣ ਦੀ ਸੀ, ਜਰਾ ਗੱਲ ਸੁਣ ਲਾ, ਕੁੜੀ ਨੂੰ ਤੇਰਾ ਕੋਈ ਕੰਮ ਹੋਏਗਾ, ਆ ਮੇਰੇ ਨਾਲ।
ਦੀਦੀ, ਸੁਣ ਲੈਣਾ ਉਹਦੀ ਗੱਲ ਮੈਂ ਬਾਅਦ ਚ, ਤੁਸੀਂ ਇੱਧਰ ਆਓ, ਤੁਹਾਡੇ ਨਾਲ ਬਹੁਤ ਜ਼ਰੂਰੀ ਗੱਲ ਕਰਨੀ ਮੈਂ।
ਮੇਰੇ ਨਾਲ?
ਹਾਂਜੀ।
ਪਹਿਲਾਂ ਉਹਦੀ ਤਾਂ ਸੁਣ ਲੈ, ਤੂੰ ਕੀ ਕਹਿਣਾ ਚਾਹੁੰਦੀ ਹੈ।
ਬਾਅਦ ਚ ਸੁਣ ਲਾਂਗੇ, ਤੁਸੀਂ ਇੱਧਰ ਆਓ, ਮੈਂ ਤੁਹਾਡੇ ਨਾਲ ਗੱਲ ਕਰਨੀ ਹੈ।
ਸੇਵਕ, ਇਹ ਦੀਦੀ ਨਾਲ ਕੀ ਗੱਲ ਕਰਨ ਲੱਗੇ? ਮੈਨੂੰ ਕਹਿੰਦੇ ਵੀ ਸੀ ਇਹ ਵੈਸੇ ਵੀ ਨਾ ਤਿੰਨ ਚਾਰ ਦਿਨ ਤੋਂ ਚੁੱਪ ਚੁੱਪ ਹੀ। ਮੈਨੂੰ ਕਹਿੰਦੇ ਕਿ ਸਿਮਰਤ ਤੂੰ ਟੈਨਸ਼ਨ ਨਾ ਲੈ, ਸਿਰਫ ਤਿੰਨ ਚਾਰ ਦਿਨਾਂ ਦੀ ਗੱਲ ਆ, ਮੈਂ ਤੇਰੀ ਜ਼ਿੰਦਗੀ ਚੋਂ ਆਪੇ ਦੂਰ ਹੋ ਜਾਣਾ। ਨਹੀਂ ਸਿਮਰਤ, ਤੈਨੂੰ ਆਪ ਹੀ ਜਾ ਕੇ ਇਹਨਾਂ ਨਾਲ ਗੱਲ ਕਰਨੀ ਪੈਣੀ, ਕਿਤੇ ਦੇਰ ਨਾ ਹੋ ਜੇ। ਹਾਂ।
ਸੇਵਕ, ਪਹਿਲਾਂ ਉਹਦੀ ਗੱਲ ਸੁਣ ਲੈਣੀ ਸੀ, ਉਹਨੂੰ ਕੰਮ ਹੈ ਤੇਰੇ ਨਾਲ ਕੋਈ ਜ਼ਰੂਰੀ। ਔਰ ਵੇਖ,
ਨਾ ਦੀਦੀ, ਜੇ ਮੈਂ ਅੱਜ ਤੁਹਾਡੇ ਨਾਲ ਗੱਲ ਨਾ ਨਾ ਕੀਤੀ ਤੇ ਬਹੁਤ ਵੱਡਾ ਰਿਸ਼ਤਾ ਖਰਾਬ ਹੋ ਜਾਣਾ।
ਰਿਸ਼ਤਾ ਖਰਾਬ ਹੋਏ ਨਾ। ਬੇਟਾ, ਤੂੰ ਕੀ ਕਹਿਣਾ ਚਾਹੁੰਦਾ? ਮੈਂ
ਮੈਂ ਤੁਹਾਨੂੰ ਬਹੁਤ ਦਿਨਾਂ ਤੋਂ ਇੱਕ ਗੱਲ ਕਰਨੀ ਚਾਹੁੰਦਾ ਸੀ, ਪਰ ਗੱਲ ਇਦਾਂ ਵੀ ਮੈਨੂੰ ਡਾਕਟਰ ਨੇ ਕਿਹਾ ਸੀ ਕਿ ਉਹਨਾਂ ਨੂੰ ਕੋਈ ਟੈਨਸ਼ਨ ਵਾਲੀ ਗੱਲ ਨਾ ਦੱਸੀ।
ਨਹੀਂ ਕਮਲਿਆ, ਮੈਂ ਕੋਈ ਟੈਨਸ਼ਨ ਨਹੀਂ ਲੈਂਦੀ। ਮੇਰੇ ਲਈ ਤਾਂ ਸਭ ਕੁਝ ਤੂੰ ਹੀ ਹੈ ਤੇ ਤੇਰੇ ਲਈ ਮੈਂ ਮੈਂ ਹੀ ਤੇਰੀ ਮਾਂ ਵਾਂ, ਤੇਰਾ ਪਿਓ ਵੀ ਹਾਂ, ਤੇਰੀ ਵੱਡੀ ਭੈਣ ਵੀ ਹਾਂ, ਤੇਰੀ ਦੋਸਤ ਵੀ ਹਾਂ। ਤੇ ਤੂੰ ਮੇਰੇ ਨਾਲ ਗੱਲ ਕਰਨ ਲੱਗਿਆ ਨਾ ਸੋਚਦਾ ਪਿਆ ਮੈਂ? ਮੇਰੇ ਲਈ ਟੈਨਸ਼ਨ ਕਿਸੇ ਮਤਲਬ 'ਚ ਨਹੀਂ ਹੈਗੀ। ਮੇਰੇ ਲਈ ਤੂੰ ਹੈ ਸਭ ਕੁਝ ਜ਼ਰੂਰੀ, ਤੇ ਤੂੰ ਨਹੀਂ ਮੇਰੇ ਜਿੰਦੇ ਜੀ ਟੈਨਸ਼ਨ ਲੈਣੀ। ਤੂੰ ਬੇਫਿਕਰ ਹੋ ਕੇ ਗੱਲ ਕਰ, ਤੂੰ ਕੀ ਕਹਿਣਾ ਚਾਹੁੰਦਾ ਮੈਨੂੰ? ਤੇਰੀ ਵੱਡੀ ਭੈਣ ਬੈਠੀ ਹੈ ਨਾ, ਸਾਰੀਆਂ ਮੁਸ਼ਕਲਾਂ 'ਚੋਂ ਤੈਨੂੰ ਕੱਢ ਦੇਗੀ ਬਾਹਰ, ਪਰ ਤੇਰਾ ਚਿਹਰਾ ਉਤਰਿਆ ਮੈਂ ਨਹੀਂ ਦੇਖ ਸਕਦੀ।
ਦੀਦੀ, ਮੈਨੂੰ ਸਮਝ ਨਹੀਂ ਆਉਂਦੀ ਮੈਂ ਗੱਲ ਕਿੱਦਾਂ ਕਰਾਂ ਤੁਹਾਡੇ ਨਾਲ, ਪਰ ਜੇ ਹੁਣ ਮੈਂ ਤੁਹਾਨੂੰ ਲੈ ਹੀ ਆਇਆ ਉੱਥੋਂ ਫੜ ਕੇ ਤੇ ਫਿਰ ਮੈਂ ਤੁਹਾਡੇ ਨਾਲ ਗੱਲ ਕਰ ਹੀ ਦਿੰਦਾ।
ਸੇਵਕ।
ਸਿਮਰਤ,
ਸੇਵਕ, ਮੈਂ ਤੁਹਾਡੇ ਨਾਲ ਗੱਲ ਕਰਨੀ ਸੀ।
ਮੈਂ ਲੱਗਾ ਸਿਮਰਤ ਦੀਦੀ ਨਾਲ ਗੱਲ ਕਰਨ।
ਨਹੀਂ, ਕੋਈ ਗੱਲ ਨਹੀਂ, ਆਪਾਂ ਬਾਅਦ ਵਿੱਚ ਗੱਲ ਕਰ ਲੈਂਦੇ, ਪਹਿਲਾਂ ਤੁਸੀਂ ਮੇਰੀ ਆ ਕੇ ਗੱਲ ਸੁਣ ਲਓ ਦੀਦੀ।
ਹਾਂ ਸਿਮਰਤ, ਤੂੰ ਲੈ ਜਾ, ਗੱਲ ਕਰ ਲੈ। ਮੈਨੂੰ ਏਦਾਂ ਲੱਗਣ ਦਿਆ ਵਾ ਸੇਵਕ ਕਿਸੇ ਕੋਲੋਂ ਪਰੇਸ਼ਾਨ ਹੈ, ਉਹ ਕੋਈ ਟੈਨਸ਼ਨ ਲੈ ਕੇ ਬੈਠਾ ਹੋਇਆ ਹੈ। ਪਤਾ ਨਹੀਂ ਅੰਦਰ ਕਿਹੜੀ ਇਹੋ ਜਿਹੀ ਗੱਲ ਦਬਾ ਕੇ ਬੈਠਾ ਹੈ ਕਿ ਜਿਹੜੀ ਉਹ ਬਾਹਰ ਕੱਢ ਹੀ ਨਹੀਂ ਪਾ ਰਿਹਾ। ਤੈਨੂੰ ਪਤਾ ਹੈ ਉਹਨੂੰ ਕੀ ਪਰੇਸ਼ਾਨੀ ਹੈਗੀ ਹੈ?
ਨਹੀਂ ਦੀਦੀ, ਅ, ਜੇ ਸਿਰਫ ਦਸ ਮਿੰਟ ਦਿਓ, ਕੋਈ ਗੱਲ ਨਹੀਂ, ਮੈਂ ਕਰਦੀ ਗੱਲ ਇਹਨਾਂ ਨਾਲ।
ਸਿਮਰਤ, ਤੂੰ ਆਪਣੀ ਗੱਲ ਕਰਨੀ ਹੈ ਮੈਨੂੰ ਪਤਾ ਹੈ, ਪਰ ਇੱਧਰ ਤੇ ਵੇਖ, ਕੀ ਹੋਇਆ ਤੈਨੂੰ ਸੇਵਕ? ਮੈਨੂੰ ਤੈਨੂੰ ਏਦਾਂ ਦੇਖ ਕੇ ਮੇਰਾ ਦਿਲ ਘਟਦਾ ਪਿਆ ਵਾ। ਬੱਚੇ, ਤੂੰ ਮੇਰੇ ਨਾਲ ਨਹੀਂ ਗੱਲ ਕਰੇਗਾ ਤੇ ਕਿਹਦੇ ਨਾਲ ਕਰੇਗਾ? ਸਿਮਰਤ, ਦੱਸ ਨਾ ਮੈਨੂੰ ਕੀ ਗੱਲ ਹੈ।
ਦੀਦੀ, ਦੱਸ ਦਿੰਦੇ ਆ, ਆਇਓ ਤੁਸੀਂ।
ਪਤਾ ਨਹੀਂ ਕੀ ਗੱਲ ਹੈ। ਇੱਕ ਪਾਸੇ ਜੇ ਦੇਖਾਂ ਸਿਮਰਤ ਨੂੰ ਤਾਂ ਉਹਦੇ 'ਚ ਬਦਲਾਵ ਹੈ ਕੁਛ, ਚਿਹਰੇ ਤੇ ਰੌਣਕ ਵੀ ਕਿੰਨੀ ਹੈ, ਖੁਸ਼ ਵੀ ਕਿੰਨੀ ਹੈ। ਦੂਸਰੇ ਪਾਸੇ ਮੇਰਾ ਸੇਵਕ ਇੰਨਾ ਉਦਾਸ। ਗੱਲ ਤੇ ਕੋਈ ਬਹੁਤ ਵੱਡੀ ਹੈਗੀ ਹੈ, ਪਰ ਉਹ ਕਰ ਨਹੀਂ ਪਾ ਰਿਹਾ। ਤੇ ਸਿਮਰਤ ਨੇ ਵੀ ਗੱਲ ਟੋਕਤੀ ਵਿੱਚੋਂ। ਇੱਦਾਂ ਦਾ ਕੀ ਹੋ ਸਕਦਾ ਵੈ ਕਿ ਇੱਕ ਦੱਸਣਾ ਚਾਹੁੰਦਾ, ਦੱਸ ਨਹੀਂ ਪਾ ਰਿਹਾ, ਦੂਸਰੀ ਨੇ ਗੱਲ ਨੂੰ ਦਬਾਤਾ। ਹੇ ਮਾਲਕਾ, ਸਭ ਕੁਝ ਠੀਕ ਹੀ ਰੱਖੀ, ਬੱਚਿਆਂ 'ਚ ਕਿਸੇ ਗੱਲੋਂ ਕੋਈ ਨਾਰਾਜ਼ਗੀ ਨਾ ਹੋਵੇ, ਕਿਤੇ ਕਿਸੇ ਗੱਲ ਤੇ ਆਪ 'ਚ ਨਾਰਾਜ਼ ਨਾ ਹੋਣ ਕਿ ਦੀਦੀ ਤੱਕ ਨਾ ਪਹੁੰਚੇ ਗੱਲ, ਬਸ ਮੇਰੇ ਤੱਕ ਆਵੇ ਵੀ ਨਾ, ਇਹ ਆਪਸ 'ਚ ਹੀ ਬਸ ਗੱਲ ਨੂੰ ਸਵਾਰ ਲੈਣ।
ਸਿਮਰਤ, ਬਸ ਕਰ, ਬਹੁਤ ਹੋ ਗਿਆ ਹੁਣ। ਜੇ ਮੈਂ ਦੀਦੀ ਨਾਲ ਗੱਲ ਕਰਨ ਲੱਗਾ ਤੇ ਤੂੰ ਮੈਨੂੰ ਰੋਕਿਆ ਕਿਉਂ? ਨਾਲੇ ਇਦਾਂ ਨਾ ਦੁਨੀਆ ਸਾਹਮਣੇ ਤੇ ਮੇਰੀ ਦੀਦੀ ਦੇ ਸਾਹਮਣੇ ਮੇਰਾ ਹੱਥ ਨਾ ਫੜਿਆ ਕਰ, ਉਹਨਾਂ ਨੂੰ ਝੂਠੇ ਰਿਸ਼ਤੇ ਨਾ ਦਿਖਾਇਆ ਕਰ। ਤੈਨੂੰ ਹੁਣ ਆਜ਼ਾਦੀ ਚਾਹੀਦੀ ਸੀ ਨਾ ਮੇਰੇ ਤੋਂ, ਅੱਜ ਤੈਨੂੰ ਮੈਂ ਆਜ਼ਾਦ ਕਰਨ ਲੱਗਾ, ਸਾਰਾ ਕੁਝ ਸੱਚ ਦੱਸਣ ਲੱਗਾ ਆਪਣੀ ਦੀਦੀ ਨੂੰ। ਤੈਨੂੰ ਪਤਾ, ਪਹਿਲਾਂ ਮੈਂ ਉਹਨਾਂ ਨਾਲ ਗੱਲ ਨਹੀਂ ਕਰ ਸਕਦਾ ਸੀ ਕਿਉਂਕਿ ਉਹ ਬਿਮਾਰ ਸੀ, ਹੁਣ ਠੀਕ ਆ। ਪਰ ਇਹ ਮੈਨੂੰ ਪਤਾ ਮੈਂ ਕਿੱਦਾਂ ਉਹਨਾਂ ਤੋਂ ਇਹ ਚੀਜ਼ਾਂ ਲੁਕਾਈਆਂ, ਕਿੱਦਾਂ ਮੈਂ ਉਹਨਾਂ ਨੂੰ ਝੂਠ ਬੋਲਦਾ ਰਿਹਾ। ਰੱਬ ਵਰਗੀ ਮੇਰੀ ਦੀਦੀ, ਮੇਰੀ ਮਾਂ, ਮੇਰਾ ਸਾਰਾ ਪਰਿਵਾਰ ਹੀ ਉਹ, ਉਹਨਾਂ ਨਾਲ ਮੈਂ ਝੂਠ ਬੋਲਦਾ ਰਿਹਾ, ਉਹ ਵੀ ਤੇਰੇ ਕਰਕੇ। ਅੱਜ ਤੈਨੂੰ ਮੈਂ ਇਹਨਾਂ ਚੀਜ਼ਾਂ ਤੋਂ ਆਜ਼ਾਦ ਕਰ ਦੇਣਾ, ਸਾਰਾ ਕੁਝ ਸੱਚ ਦੱਸ ਦੇਣਾ ਆਪਣੀ ਦੀਦੀ ਨੂੰ ਮੈਂ। ਮੈਨੂੰ ਪਤਾ ਸਿਮਰਤ, ਮੈਂ ਤੈਨੂੰ ਬਿਲਕੁਲ ਨਹੀਂ ਪਸੰਦ ਹੈਗਾ, ਪਰ ਮੈਂ ਹੁਣ ਇਸ ਝੂਠੇ ਰਿਸ਼ਤੇ 'ਚ ਨਹੀਂ ਰਹਿ ਸਕਦਾ। ਸਾਰਾ ਕੁਝ ਸੱਚ ਦੱਸ ਦੇਣਾ ਮੈਂ ਆਪਣੀ ਦੀਦੀ ਨੂੰ। ਮੈਨੂੰ ਪਤਾ ਮੈਂ ਕਿੱਦਾਂ ਆਪਣੇ ਦਿਲ ਤੇ ਪੱਥਰ ਰੱਖਿਆ। ਪਰ ਇੱਕ ਗੱਲ ਹੋਰ, ਜੇ ਤੈਨੂੰ ਮੈਂ ਆਜ਼ਾਦ ਵੀ ਕਰਤਾ ਨਾ, ਜਿੱਥੇ ਵੀ ਕਿਤੇ ਤੈਨੂੰ ਮੇਰੀ ਲੋੜ ਹੋਈ ਨਾ ਤੇ ਮੈਨੂੰ ਦੱਸ ਦੀ, ਮੈਂ ਤੇਰੇ ਨਾਲ ਖੜਾ ਆ। ਪਰ ਬਸ ਹੁਣ ਬਹੁਤ ਹੋ ਗਿਆ, ਮੈਂ ਇਹ ਝੂਠਾ ਰਿਸ਼ਤਾ ਨਹੀਂ ਰੱਖ ਸਕਦਾ ਹੋਰ। ਜੇ ਤੈਨੂੰ ਇਹ ਟੈਨਸ਼ਨ ਹੈ ਵੀ ਤੇਰੇ ਪਰਿਵਾਰ ਵਾਲੇ ਕੀ ਕਹਿਣਗੇ, ਤੇ ਉਹਨਾਂ ਤੋਂ ਟੈਨਸ਼ਨ ਫ੍ਰੀ ਹੋ ਜਾ, ਮੈਂ ਆਪੇ ਸਾਂਭ ਲਾਂਗਾ ਸਾਰਾ ਕੁਝ, ਮੈਂ ਆਪੇ ਗਲਤ ਹੋ ਜਾਊਂਗਾ, ਇਹ ਨਹੀਂ ਕੋਈ ਚੱਕਰ। ਪਰ ਹਾਂ, ਇੱਕ ਗੱਲ ਹੋਰ, ਤੂੰ ਚਾਹੇ ਮੈਨੂੰ ਪਿਆਰ ਨਹੀਂ ਕੀਤਾ, ਮੈਂ ਤੇ ਕੀਤਾ ਹੈ ਨਾ ਤੇਰੇ ਨਾਲ, ਤੂੰ ਨਹੀਂ ਕਦਰ ਪਾਈ। ਮੈਨੂੰ ਪਤਾ ਤੂੰ ਮੈਨੂੰ ਕਦੇ ਪਿਆਰ ਨਹੀਂ ਕੀਤਾ, ਪਰ ਮੈਂ ਤੇ ਤੈਨੂੰ ਆਪਣੇ ਦਿਲੋਂ ਪਿਆਰ ਕੀਤਾ ਹੈ ਨਾ। ਅੱਜ ਤੋਂ ਤੂੰ ਆਜ਼ਾਦ ਆ। ਮੈਂ ਦੀਦੀ ਨੂੰ ਅੱਜ ਸਾਰੀ ਗੱਲ ਦੱਸ ਦੇਣੀ, ਫੋਨ ਨਾ ਮੈਨੂੰ ਰੋਕੀ, ਦੱਸ ਲੈਣ ਦੇ ਮੈਨੂੰ।
ਸੇਵਕ, ਮੈਨੂੰ ਮਾਫ ਕਰ ਦਿਓ।
ਕਿਉਂ ਸਿਮਰਤ, ਮਾਫੀ ਕਾਹਦੀ?